ਇਹ ਜਿਹੜਾ ਮਸ਼ੀਨ ਵਾਲਿਆਂ ਦਾ ਚੱਲ ਰਿਹਾ ਵੀ ਇੱਥੇ ਕਣਕ ਪੱਕੀ ਨਹੀਂ ਪੱਕੀ, ਕੰਮ ਹੈ ਨਹੀਂ ਹੈ। ਯਾਰ, ਇਹ ਕਿਹੜਾ ਭੁੱਕੀ ਹੈ, ਤਾਂ ਹੱਸਿਆ ਬਾਈ, ਮੈਂ ਕਦੀ ਐਵੇਂ ਭੁੱਕੀ ਸਮਝਦੇ ਆ।
ਹਨਾ, ਆਪਣੇ ਮਤਲਬ ਆਮ ਜਿਹਾ ਕੰਮ ਹੋ ਗਿਆ ਹੈਗਾ। ਲੋਕਾਂ ਜਿਹੜੇ ਢਾਬਿਆਂ 'ਤੇ ਖੜੀਆਂ ਹੀ ਹੋਆ, ਉਹ ਬੈਟਰੀਆਂ ਮਾਰਾਂ ਜਿਹੜੀਆਂ। ਹਾਂ। ਦੇਖ ਕੋਈ ਇਹੋ ਜਿਹਾ ਵਧੀਆ ਮਾਹੌਲ ਹੈ।
ਵੀ ਹਾਏ, ਜੰਬੋ ਆ ਗਈ ਮੇਰੇ ਵੀਰੋ। ਸਬਸਕ੍ਰਾਈਬ ਕਰੋ, ਤੁਹਾਨੂੰ ਆਪਾਂ ਅੱਗੇ ਦੇ ਅੱਗੇ ਰਾਜਸਥਾਨ ਦਿਖਾਵਾਂਗੇ ਸਵੇਰੀ। ਬਾਕੀ ਠੀਕ ਹੈ ਜੀ, ਓਕੇ। ਪਹੁੰਚ ਗਏ ਬਾਵੰਡੀ ਬਾਈ, ਅੱਧਾ ਕੁ ਪਾਰ ਕਰ ਗਏ ਬਾਈ। ਆਪਾਂ ਜਾ ਰਹੇ ਆਂ ਭਰਾ ਰਾਜਸਥਾਨ ਕੰਮ ਦੇਖਣ, ਨਾਲ ਆਪਣਾ ਜਤਿੰਦਰ ਵੀਰ। ਬਘੇਲਾ ਸੇਠ, ਕਿਆ ਹਾਲ ਚਾਲ ਹੈ ਵੀਰਾ? ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਬਾਈ ਜਾ ਰਹੇ ਆਂ ਆਪਾਂ, ਇਹ ਲੱਗੇ ਆਪਾਂ ਚਾਹ ਪੀਣ, ਆਪਾਂ ਚਾਹ ਰੋਟੀ ਘਰਾਂ ਦੇ ਲੈ ਕੇ ਚਲੇ ਤੇ।
ਪਾਣੀ ਪਿਲਾ ਪਹਿਲਾਂ ਸਾਰਿਆਂ ਨੂੰ।
ਪਾਣੀ ਪਿਲਾਵਾਂ ਲੈ ਮੈਂ ਸਾਰਿਆਂ ਨੂੰ, ਖੜ ਜਾ। ਲੈ ਵੀ ਮਿੱਤਰੋ ਦੇਖੋ, ਜਾ ਰਹੇ ਆਂ ਆਪਾਂ, ਤੁਹਾਨੂੰ ਦਿਖਾਵਾਂਗੇ ਆਪਾਂ ਨਾ ਸਾਰਾ ਵੀ ਮਾੜੀ ਜਿਹੀ ਕਲਿੱਪ ਲਾ ਲਿਆ ਵੀ ਇਹ ਜਿਹੜਾ ਮਸ਼ੀਨ ਵਾਲਿਆਂ ਦਾ ਚੱਲ ਰਿਹਾ ਵੀ ਇੱਥੇ ਕਣਕ ਪੱਕੀ ਨਹੀਂ ਪੱਕੀ, ਕੰਮ ਹੈ ਨਹੀਂ ਹੈ। ਆਪਣਾ ਤਾਂ ਵੀਰ ਸਾਨੂੰ ਪਤਾ ਵੀ ਪਹਿਲਾਂ ਵੀ ਗਏ ਤੇ ਆਪਾਂ ਤੁਹਾਨੂੰ ਸਾਰਾ ਸੱਚ ਦੱਸਾਂਗੇ। ਜਾ ਰਹੇ ਆਂ ਬਾਈ, ਜੁੜੇ ਰਹੋ ਆਪਣੇ ਬਲੌਗ ਨਾਲ, ਦਿਖਾਵਾਂ ਤੁਹਾਨੂੰ ਅੱਗੇ। ਓਕੇ ਜੀ, ਤੁਹਾਨੂੰ ਚਾਹ ਪਿਲਾਵਾਂ, ਆਜੋ। ਲੈ ਵੀ ਮਿੱਤਰੋ, ਅੰਬਾਂ ਕੀ ਬਣਾਈ ਵੀ ਆ ਚਟਨੀ, ਗੈਲ ਰੋਟੀਆਂ, ਚਾਹ ਆਪਾਂ ਨੇ ਲਈ ਏ ਪਾ। ਇਹ ਤਾਂ ਬਾਈ ਭਸਮ ਹੈ, ਉਹ ਫੱਕੀ ਹੈ ਯਾਰ, ਇਹ ਕਿਹੜਾ ਭੁੱਕੀ ਹੈ, ਤਾਂ ਹੱਸਿਆ ਬਾਈ, ਮੈਂ ਕਦੀ ਐਵੇਂ ਭੁੱਕੀ ਸਮਝਦੇ ਆ। ਇਹੀ ਚੀਜ਼ ਮਾਰੇ ਵਾ ਕੋਈ ਨਹੀਂ, ਠੀਕ ਹੈ ਨਾ ਬਾਈ, ਆਪਾਂ ਇਹੋ ਜਿਹਾ ਕੰਮ ਕरें ਨਾ, ਆਪਾਂ ਲੋੜ ਹੈ ਕਿ ਨਹੀਂ ਜਤਿੰਦਰ ਹੁੰਦੀ ਬਾਈ, ਹਮੇਂ ਭੁੱਕੀ ਖਾਂਦੇ ਹੁੰਦੇ ਤਾਂ ਹਮੇਂ ਦਿਖਾਵੇਂ ਨਹੀਂ ਤੇ ਕਦੀ ਵੀ, ਤੁਹਾਨੂੰ ਵੀ ਚੀਜ਼ ਦਾ ਪਤਾ। ਤੋ ਬਾਕੀ ਬਾਈ ਆਪਾਂ ਅੱਗੇ ਮਿਲਾਂ, ਤੁਹਾਨੂੰ ਕਰਾਵਾਂ ਚੈੱਕ ਫਿਰ। ਪ੍ਰਸ਼ਾਦੇ ਛਕ ਲਿਓ ਬਾਈ, ਆਜੋ। ਲੈ ਵੀ ਮਿੱਤਰੋ, ਜਿਸ ਤਰ੍ਹਾਂ ਹੀ ਤੁਹਾਨੂੰ ਪਤਾ ਬਾਈ, ਜਾ ਰਹੇ ਆ ਨਾ ਆਪਾਂ ਰਾਜਸਥਾਨ ਕੰਮ ਦੇਖਣ ਤੋਂ ਬਾਈ, 12 ਵੱਜ ਗਏ ਲਾ ਲਿਓ ਰਾਤ ਕੇ ਸਮੇਂ। ਸਫ਼ਰ ਆਪਣਾ ਜਾਰੀ ਹੈ, ਕੋਟਪੁਤਲੀ ਨੂੰ ਪੈ ਗਏ ਆਪਾਂ ਜੈਪੁਰ ਨੂੰ, ਉਹ ਨੰਗ ਰੋਡ ਵਾਲਾ, ਭੇਵੇ ਵਾਲਾ ਰੋਡ ਉਤਰ ਗਏ ਬਾਈ ਆਪਾਂ। ਤਾਂ ਵੀਰੇ ਕਹਿ ਦੂ ਬਾਈ ਕੋਈ ਰਾਤ ਆ ਨਾ, ਦੇਖਿਓ ਰੋਡ ਬਾਈ, ਸਾਨੂੰ ਤਾਂ ਹਨਾ ਵੀ ਜਦੋਂ ਦੇ ਪੰਜਾਬ ਤੋਂ ਚੱਲੇ ਆ ਬਾਈ, ਐਨ ਸਿਰਾ ਹੀ ਲੱਗਿਆ ਰੋਡਾਂ ਵਾਲਾ ਕੰਮ ਇੱਧਰ। ਬਾਕੀ ਬਾਈ ਜੇ ਕਿਸੇ ਨੇ ਪੰਜਾਬ 'ਚ ਮੇਰੇ ਵੀਰ ਭਰਾ ਨੇ ਇਹੋ ਜਿਹੇ ਰੋਡ ਦੇਖੇ ਆ ਤਾਂ ਬਾਈ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੇ, ਪਰ ਆਪਾਂ ਨਹੀਂ ਵੀਰ ਦੇਖੇ ਨਾ। ਵੀ ਚਲੋ ਜਿਹੜਾ ਭਾਰਤਮਾਲਾ ਰੋਡ ਹੈ ਉਹ ਆਪਾਂ ਨੇ ਸੁਣਿਆ, ਮੰਨਦੇ ਆਪਾਂ ਵਧੀਆ, ਪਰ ਵੀਰ ਵੀ ਉੱਥੇ ਆਪਾਂ ਕਦੇ ਗਏ ਵੀ ਨਹੀਂ ਭਾਰਤਮਾਲਾ ਦੇ, ਉਹ ਹੁਣ ਬਣਿਆ। ਪਰ ਇਹ ਚੀਜ਼ਾਂ ਦੱਸੋ ਵੀ ਪੰਜਾਬ 'ਚ ਹੈਗੀਆਂ ਤਾਂ ਇਹ ਮੈਂ ਵੀ ਇੱਧਰ ਲੋਕ ਮੋਦੀ ਮੋਦੀ ਕਰਦੇ ਆ, ਆਪਣੇ ਬਈ ਕੋਈ ਇਹੀ ਨਹੀਂ ਚੱਜ ਦਾ, ਆਪਣੇ ਲੋਕ ਕਰਨ ਵੀ ਕੀ ਹੈ ਨਾ। ਇਹ ਗਲਤ ਆ ਵੀਰ ਗੱਲ ਜਤਿੰਦਰ?
ਪੱਕੀ ਬਾਤ ਹੈ ਵੀਰ।
ਯੋ।
ਕੋਈ ਦੇਖ ਆਪਾਂ ਨੂੰ ਜਾਨਵਰ ਨਹੀਂ ਮਿਲਿਆ ਰੋਡ ਪਰ। ਹਾਂ। ਕਿਤੇ ਕੋਈ ਗੈਂ, ਬੱਛਾ, ਕੁਛ ਵੀ ਲਾ।
ਹਾਂ, ਕੋਈ ਜਾਨਵਰ ਨਹੀਂ ਵੀਰ, ਹਾਂ।
ਜਾਨਵਰ ਨਹੀਂ ਲਾ ਲਏ ਆਪਾਂ ਯਾਰ, 500-400 ਕਿਲੋਮੀਟਰ ਆ ਗਏ।
ਔਰ, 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 ਔਰ।
ਲਗਾਤਾਰ ਲਾ ਲੈ, ਹਾਂ। ਕੋਈ ਦੇਖ ਮਤਲਬ ਉਹ ਨਹੀਂ ਹੈ ਵੀ ਕਿਤੇ ਜਨਾਨੀਆਂ ਖੜੀਆਂ ਰੋਡ ਪਰ ਕੋਈ, ਹੈ ਨਾ।
ਬਸ, ਬਸ। ਕੋਈ ਲੁੱਟ ਖੋਹ।
ਹਨਾ, ਆਪਣੇ ਮਤਲਬ ਆਮ ਜਿਹਾ ਕੰਮ ਹੋ ਗਿਆ ਹੈਗਾ। ਬਸ। ਲੋਕਾਂ ਜਿਹੜੇ ਢਾਬਿਆਂ 'ਤੇ ਖੜੀਆਂ ਹੀ ਹੋਆ, ਉਹ ਬੈਟਰੀਆਂ ਮਾਰਾਂ ਜਿਹੜੀਆਂ। ਹਾਂ। ਦੇਖ ਕੋਈ ਇਹੋ ਜਿਹਾ ਵਧੀਆ ਮਾਹੌਲ ਹੈ ਜੀ।
ਬਸ, ਬਾਕੀ ਵੀਰੇ ਹੋਰ ਆ, ਤੁਸੀਂ ਹੁਣ ਆਪ ਦੇਖ ਲਓ ਵੀ ਚਾਹੇ ਸਾਲਾ ਨਾ ਇੱਕ ਗੱਡੀ ਦੀਆਂ ਲਾਈਟਾਂ ਹੀ ਬੰਦ ਕਰਤੀਆਂ, ਆਪਣਾ ਸਾਲਾ ਬਿਨਾਂ ਲਾਈਟ ਤੋਂ ਮੋਟਰਸਾਈਕਲ ਨਹੀਂ।
ਰਾਤ ਨੂੰ 12 ਵਜ ਰਹੇ।
ਕੋਈ ਸਾਨੂੰ ਹੈਗਾ ਹੀ ਨਹੀਂ ਵੀਰੇ 12 ਵਜੇ ਦਾ।
ਯਾਰ ਇੰਨੀ ਦੂਰ ਫਿਰ ਰਹੇ ਆ, ਕੋਈ ਸਾਨੂੰ ਡੈਕਾ ਨਹੀਂ, ਕੋਈ ਕੁਛ ਨਹੀਂ, ਐ ਸਾਲਾ ਸਵਾਦ ਆ ਰਿਹਾ।
ਬੰਦਾ ਦੇਖ ਲੈ ਪਿੱਛੇ ਪੈ ਗਿਆ ਨਾ।
ਹਾਂ, ਦੇਖ ਲਓ ਬੰਦਾ ਵੀਰ, ਤੁਸੀਂ ਇਹ ਦੇਖ ਲਓ ਵੀ ਬਲੈਰੋ 'ਚ ਸੁੱਤਾ ਹੋਇਆ ਕਿ ਨਹੀਂ ਜਤਿੰਦਰਾ? ਬਲੈਰੋ 'ਚ ਸੁੱਤਾ ਵੀਰੇ ਬੰਦਾ ਤੇ ਨਜ਼ਾਰੇ ਲੈ ਰਿਹਾ। ਬਾਕੀ ਤੁਹਾਨੂੰ ਅੱਗੇ ਕਣਕ ਵੀ ਦਿਖਾਵਾਂ ਬਈ ਆਪਾਂ ਜਾ ਕੇ, ਜੁੜੇ ਰਹੋ। ਬਾਕੀ ਅੱਗੇ ਮਿਲਦੇ ਆ ਬਾਈ, ਅੱਗੇ ਜੇ ਕੋਈ ਆਪਾਂ ਨੂੰ ਚੀਜ਼ ਮਿਲੀ ਹੈ ਨਾ ਦਿਖਾਉਣ ਵਾਲੀ, ਤੁਹਾਨੂੰ ਦਿਖਾਵਾਂਗੇ ਜ਼ਰੂਰ। ਜੁੜੇ ਰਹੋ ਆਪਣੇ ਵੀਡੀਓ ਨਾਲ। ਲੈ ਵੀ ਮਿੱਤਰੋ, ਆਪਾਂ ਰਾਜਸਥਾਨ ਦੀਆਂ ਪਹਾੜੀਆਂ 'ਚ ਹੋ ਗਏ ਵੀਰ ਐਂਟਰ, ਜੈਪੁਰ ਤੋਂ ਥੋੜਾ ਜਿਹਾ ਪਿੱਛੇ ਆ। ਤੇ ਬਸ ਹੁਣ ਦੇਖਦੇ ਆ ਬਾਈ, ਇੱਥੇ ਆਪਾਂ ਕਰਾਂਗੇ ਸਟੇ। ਮਾੜੀ ਜਿਹੀ ਅੰਗਰੇਜ਼ੀ ਆਣ ਦਿਓ। ਤੇ ਬਾਕੀ ਬਾਈ ਤੁਹਾਨੂੰ ਸਵੇਰੇ ਦਿਖਾਵਾਂਗੇ ਨਾ ਸਾਰਾ ਨਜ਼ਾਰਾ। ਤੇ ਪਹਾੜ ਪਹੂੜ ਮੇਰਾ ਵੀਰ, ਪਹਾੜ ਹੁਣ ਸਾਡੇ ਆਲੇ ਦੁਆਲੇ ਬਹੁਤ ਆ, ਕੈਮਰੇ 'ਚ ਆਉਣੇ ਨਹੀਂ ਹਨੇਰੇ ਕਰਕੇ। ਤੇ ਤੁਹਾਨੂੰ ਸਵੇਰੇ ਦਿਖਾਉਂਦੇ ਆਪਾਂ ਫਿਰ ਵੀਰ ਰਾਜਸਥਾਨ ਦਾ ਨਜ਼ਾਰਾ, ਜੁੜੇ ਰਹੋ ਆਪਣੇ ਵਲੌਗ ਨਾਲ।
ਤੇ ਕਿਉਂ ਡਰ ਜੇ?
ਹੋਰ ਆ ਲੈ ਵੀ ਮਿੱਤਰੋ, ਆ ਆਉਂਦੀ ਆ ਇੱਕ ਵਿਸ਼ਾਲ ਸਵਰਾਜ, ਤੇ ਮੇਰਾ ਵੀਰ ਅੱਗੇ ਹੋਰ ਪਤਾ ਨਹੀਂ ਕਿਹੜੀ ਆ, ਅੱਗੇ ਫੇਰ ਸਵਰਾਜ ਆ। ਤੇ ਆ ਉਹ ਮਸ਼ੀਨ ਆ JMB, ਹਾਏ ਜੰਬੋ ਆ ਗਈ ਮੇਰੇ ਵੀਰੋ। ਤੇ ਇਹ ਵੀ ਵੀਰ ਐਨ ਚੰਗਾ ਸੋਹਣਾ ਨਾਮ ਬਣਾ ਗਏ JMB ਵਾਲੇ ਭਰਾ। ਮਸ਼ੀਨ ਵੀ ਵਧੀਆ ਵੀਰ, ਆਪਣੇ ਕੋਲ ਵੀ ਹੈਗੀ ਆ।
ਉਹ ਆ ਗਿਆ ਸਭ ਭੁੱਲਰ।
ਇਹ ਵੀ ਨਹੀਂ ਪੈਰ ਲੱਗ ਰਹੇ ਨਾ। ਤੋ ਬਾਈ ਅੱਗੇ ਹੋਰ ਦਿਖਾਵਾਂ ਬਾਈ, ਆ ਰਹੀਆਂ ਮਸ਼ੀਨਾਂ ਨਾ ਤੁਹਾਨੂੰ, ਬਾਕੀ ਆਪਾਂ ਸੀਜ਼ਨ ਕੀ ਸੱਚਾਈ ਦੱਸਾਂ ਅੱਗੇ ਕਿਆ ਹੈ। ਠੀਕ ਹੈ ਜੀ, ਜੁੜੇ ਰਹੋ। ਲੈ ਵੀ ਮਿੱਤਰੋ, ਦੋ ਕਰਤਾਰਾਂ ਹੋਰ ਮਿਲ ਗਈਆਂ ਆਪਾਂ ਨੂੰ। ਕਰੋ ਜੀ ਚੈੱਕ ਕਹਿਣਾ ਦੇ, ਉਹ ਜਿਵੇਂ ਕਹਿੰਦਾ ਨਹੀਂ ਹੁੰਦਾ ਇੱਕ ਵੀਰ ਆਪਣਾ ਹਰਮੀਤ ਵਾਲਾ। ਬਾਕੀ ਕਰੋ ਜੀ ਵੀਡੀਓ ਚੈੱਕ, ਆਪਣੇ ਪੇਜ ਨੂੰ ਫੋਲੋ ਕਰ ਲਓ ਜੀ, ਸਬਸਕ੍ਰਾਈਬ ਕਰੋ ਜੀ, ਵੀਡੀਓ ਚੈੱਕ। ਦੋ ਕਰਤਾਰਾਂ ਇੱਧਰ।
ਕਰਤਾਰ ਵੀ ਆ ਗਈ।
ਕਰਤਾਰ ਵੀ ਆ ਗਈ ਕਹਿਣਾ ਤੇ JMB ਵੀ ਆ ਗਈ ਯਾਰ, ਦੋਏ ਆਪਾਂ ਨੇ ਲੈਣੀਆਂ। ਤਾਂ ਬਾਕੀ ਬਾਬਿਓ ਸਾਨੂੰ ਜਲਦੀ ਕਰਤਾਰ ਔਰ JMB ਆਪਣੀ ਵੀ ਉਰੇ ਨੂੰ ਜਾਂਦੀ ਦਿਖੇਗੀ। ਜੁੜੇ ਰਹੋ ਦੋਵੇਂ ਆਪਣੇ ਪੇਜ ਗੈਲ। ਬਾਬਾ ਸੁੱਖ ਰੱਖੇ ਬਸ, ਚੱਕਦਾ ਐ ਖੁਸ਼ਕੀ। ਠੀਕ ਹੈ ਜੀ। ਲੈ ਵੀ ਮਿੱਤਰੋ, 1:30 ਵੱਜ ਗਿਆ। ਇਹ ਹੋਟਲ 'ਚ ਲਿਆ ਬਾਈ ਆਪਾਂ ਨੇ ਕਮਰਾ। ਤੇ ਐਂ ਆ ਨਾ ਫਿਰ ਵੀ ਕਿਉਂ ਬੇਬਸੀ ਕੱਟਣੀ, ਵੀ ਚਲੋ ਪੈ ਜਾਂਦੇ ਆ, ਫਿਰ ਕੱਲ੍ਹ ਨੂੰ ਬੰਦਾ ਐਨ ਵਧੀਆ ਉੱਠਦਾ ਠੀਕ ਠਾਕ। ਤੇ ਰਾਣੀ ਸੁੰਦਰਾ ਹੋ ਗਈ ਬਾਈ ਲੌਕ। ਆਪਾਂ ਅੱਗੇ ਜਾ ਕੇ ਤੁਹਾਨੂੰ ਆਪਣਾ ਕਮਰਾ ਦਿਖਾਉਂਦੇ ਆ, ਕਿਹੋ ਜਿਹਾ ਕਮਰਾ ਲਿਆ। ਫੋਰਮੈਨ ਆਪਣਾ ਸੌਂ ਗਿਆ ਸੀਗਾ, ਫੋਰਮੈਨ ਹੁਣ ਠਾਇਆ ਫਿਰ। ਹਾਂ, ਕਿਵੇਂ ਤੇਰੀਆਂ ਨੀਂਦਰਾਂ? ਸੈੱਟ ਐ? ਬਸ ਫਿਰ ਠੀਕ ਹੈ। ਹਾਂ ਬਾਈ, ਉਹ ਵਧੀਆ ਕਰਿਆ ਚੱਪਲਾਂ ਵਾਲਾ, ਮੈਂ ਵੀ ਚੱਪਲਾਂ ਹੀ ਪਾ ਲਿਆ। ਬਾਕੀ ਤੁਹਾਨੂੰ ਵੀ ਮਿਲਾਂ ਆਪਾਂ, ਕਮਰਾ ਦਿਖਾਵਾਂ ਤੁਹਾਨੂੰ। ਵੀ ਮਿੱਤਰੋ, ਕੱਪੜਾ ਲੀੜਾ ਕੱਢ ਕੇ, ਕੱਪੜਾ ਲੀੜਾ ਕੱਢ ਕੇ ਬਈ ਗੱਡੀ ਕਰਤੀ ਆਪਾਂ ਨੇ ਲੌਕ। ਓਏ, ਉਹ ਤਾਂ ਠੀਕ ਹੈ, ਮੈਂ ਤੈਨੂੰ ਕਿਆ ਕਹਿ ਰਿਹਾ, ਜਿਸ ਤਰ੍ਹਾਂ ਰੇਲ ਰੂਲ ਗੱਡੀ ਚਲਾ। ਹਜ਼ੂਰ ਸਾਹਿਬ ਤੋਂ ਆਏ ਆ ਬਈ ਯਾਤਰਾ ਕਰਕੇ। ਫੋਰਮੈਨ ਚੈੱਕ ਕਰੋ ਤੁਸੀਂ।
ਆ ਗੇੜੇ ਕਰ ਰਿਹਾ ਨੀਂਦ ਮਾ ਜਿਸ ਤਰ੍ਹਾਂ ਸ਼ਰਾਬੀ ਹੋਵਾ।
ਕੱਲ 2 ਵਜੇ ਉੱਠਿਆ।
ਹਾਂ, ਨਾ ਐ ਤਾਂ ਬਾਈ ਬੰਦੇ ਨੂੰ ਆਪਣੇ ਨੂੰ ਬਾਈ ਕੰਮ ਕੀ ਵੀ ਦਾਬ ਹੈ ਪਰਾਂ ਹਨਾ, ਵੀ ਗੰਨਾ ਗੇਰ ਰਹੇ ਆ, ਟਰੈਕਟਰ ਲਿਆ, ਟਰੈਕਟਰ ਛੱਡ ਗਿਆ। ਬਾਕੀ ਬਾਈ ਮਿਲਾਂ ਤੁਹਾਨੂੰ ਅੱਗੇ। ਲੈ ਵੀ ਮਿੱਤਰੋ, ਯੋ ਹੈ ਹੋਟਲ ਜਿੱਥੇ ਆਪਾਂ ਨੇ ਸਟੇ ਕਰਿਆ। ਇਹ ਆਪਾਂ ਨੇ ਆ ਰਹੀ ਆਪਣੀ ਫੌਜ।
ਹਜ਼ੂਰ ਸਾਹਿਬ ਤੋਂ ਉੱਤਰ ਗਏ।
ਹਾਂ, ਆਂਦਾ ਹਜ਼ੂਰ ਸਾਹਿਬ ਤੋਂ ਉੱਤਰ ਗਏ। ਹਾਂ, ਜਹਾਜ਼ ਲੈਂਡ ਕਰ ਗਿਆ ਬਈ।
ਕੰਪੈਨ ਵੀ ਉਰੀ ਰੋਕਣੀ ਆਂਦੇ।
ਹਾਂ, ਕੰਪੈਨ ਵੀ ਉਰੀ ਰੋਕਣੀ। ਤੋ ਬਾਈ, ਆਇਓ ਦੇਖੋ ਬਾਈ, ਬੰਦੇ ਨੇ ਆਂਦਿਆਂ ਨੂੰ ਗੱਦਾ ਗੁੱਦਾ ਲਾ ਦਿਆ। ਇਹ ਦੱਸੋ ਬਾਈ ਕਮਰਾ।
ਵਧੀਆ ਬਾਈ ਐਨ।
ਵਧੀਆ ਹੈ ਨਾ, ਹਨਾ?
ਯਾਰ ਦੇਖੋ, ਸਿਗਰਟ ਪੀਣੇ ਵਾਸਤੇ ਵੀ ਰੱਖਿਆ ਹੋਇਆ ਵੈਸੇ ਆਪਾਂ।
ਸਿਗਰਟ ਕਦੋਂ ਇਹਨੇ ਉਹ ਲਾਇਆ ਵਾ ਬਾਹਰ ਵੀ 500 ਰੁਪਏ ਜੁਰਮਾਨਾ ਜੇ ਵੀ ਪੀਂਦਾ ਫਸ ਗਿਆ।
ਆ ਪੀਂਦੇ ਨੇ ਯਾਰ ਇਹ।
ਬਸ ਬਾਈ, ਬਾਕੀ ਵੀਰ ਆਪਾਂ ਤੁਹਾਨੂੰ ਸਵੇਰੀ ਇੱਕ ਪਾਰਟ ਹੋਰ ਬਣਾ ਦੇਂਗੇ, ਉਰੇ ਆਪਣਾ ਐਂਡ ਹੈ। ਬਾਕੀ ਵੀਰ ਹੋਰ ਆਪਣੀ ਵੀਡੀਓ
ਬਾਈ ਆਪਣੇ ਆਪਾਂ ਜਤਿੰਦਰ ਭੰਗੂ ਪਰ ਵੀ ਪਾਵੇਂਗੇ ਆਪਣੀ।
ਹਾਂ, ਤੇ ਬਾਈ ਬਾਕੀ ਹੈ ਨਾ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਤੁਹਾਨੂੰ ਆਪਾਂ ਅੱਗੇ ਦੇ ਅੱਗੇ ਰਾਜਸਥਾਨ ਦਿਖਾਵਾਂਗੇ ਸਵੇਰੀ। ਬਾਕੀ ਠੀਕ ਹੈ ਜੀ, ਓਕੇ, ਇਸ ਬਲੌਗ ਕਾ ਉਰੀ ਐਂਡ ਹੈ। ਬਾਕੀ ਮਿਲਦੇ ਆਂ ਜੀ ਫਿਰ ਆਪਾਂ ਤੁਹਾਨੂੰ ਸਵੇਰੇ।
ਬ੍ਰੇਕ ਤੋਂ ਬਾਅਦ।
ਬ੍ਰੇਕ ਤੋਂ ਬਾਅਦ। ਮਸ਼ਹੂਰੀ ਆ ਗਈ, ਮਸ਼ਹੂਰੀ। ਠੀਕ ਹੈ ਜੀ, ਓਕੇ, ਬਾਏ।